ਔਰ ਪੰਜਾਬ ਸਰਕਾਰ ਦਾ ਅਮਲਾ ਫੈਲਾ ਇਸ ਪਾਸੇ ਵੱਲ ਲੱਗਾ ਹੋਇਆ ਆ, ਇਸ ਦੇ ਬਾਵਜੂਦ ਵੀ ਅਜੇ ਤੱਕ ਇਹ ਮਸਲਾ ਹੱਲ ਹੋਣ ਦੇ ਲਾਗੇ ਛਾਗੇ ਵੀ ਪਹੁੰਚ ਨਹੀਂ ਸਕਿਆ। ਸੋ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਦੂਸਰੀ ਗੱਲਬਾਤ ਆਪਾਂ ਕਰਾਂਗੇ ਹੜ੍ਹ ਪੀੜਤਾਂ ਬਾਰੇ ਕਿ ਉਹਨਾਂ ਨੂੰ ਜਿਹੜੀ ਸਹਾਇਤਾ ਮਿਲਣੀ ਚਾਹੀਦੀ ਸੀ, ਆਇਆ ਉਹਨਾਂ ਨੂੰ ਮਿਲ ਚੁੱਕੀ ਆ ਜਾਂ ਮਿਲਣ ਜਾ ਰਹੀ ਆ, ਉਹ ਕਿੱਥੋਂ ਕੁ ਤੱਕ ਸਾਰਾ ਜਿਹੜਾ ਪ੍ਰੋਸੈਸ ਹੈ, ਉਹ ਕਿੱਥੋਂ ਕੁ ਤੱਕ ਪਹੁੰਚਿਆ ਹੈ ਸਾਰੀ ਗੱਲਬਾਤ, ਜਾਂ ਅਜੇ ਕਿੰਨੇ ਕੁ ਲੋਕ ਜਿਹੜੇ ਆ ਬਾਕੀ ਆ ਜਿਨ੍ਹਾਂ ਨੂੰ ਸਹਾਇਤਾ ਅਜੇ ਦਿੱਤੀ ਜਾਣੀ ਆ। ਔਰ ਅਗਲੀ ਗੱਲ ਜਿਹੜੀ ਆ, ਪੰਜਾਬ ਅੰਦਰ ਜਿਹੜੀ law and order the situation ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਲੋਕ ਹਮੇਸ਼ਾ ਹੀ ਦਿਨ ਰਾਤ ਡਰ ਤੇ ਭੈ ਦੇ ਵਾਤਾਵਰਣ ਹੇਠਾਂ ਆਪਣਾ ਟਾਈਮ ਪਾਸ ਕਰਦੇ ਹਨ। ਸਾਡੇ ਕੋਲ ਬਹੁਤ ਸਾਰੇ ਟੈਲੀਫੋਨ ਆਉਂਦੇ ਰਹਿੰਦੇ ਆ ਕਿ ਉਹਨਾਂ ਦੀ ਜਾਨ ਨੂੰ ਇੱਥੇ ਬੜਾ ਖਤਰਾ ਰਹਿੰਦਾ ਆ, ਸਾਨੂੰ ਬੜਾ ਇੱਥੇ ਜੀਣਾ ਬੜਾ ਮੁਸ਼ਕਲ ਹੁੰਦਾ ਆ। ਰਾਤ ਨੂੰ ਵੀ ਉਹ ਲੋਕ ਡਰਦੇ ਸੌਂਦੇ ਆ, ਖਾਸ ਤੌਰ ਤੇ ਜਿਹੜੇ ਰੂਲਿੰਗ ਪਾਰਟੀ ਦੇ ਉਲਟ ਆਪੋਜੀਸ਼ਨ ਪਾਰਟੀਆਂ ਦੇ ਵਰਕਰ ਆ, ਉਹ ਬੜੇ ਔਖਾ ਜਿਹੜਾ ਆਪਣਾ ਸਾਹ ਲੈਣਾ ਵੀ ਉਹਨਾਂ ਲਈ ਮੁਸ਼ਕਲ ਬਣਿਆ ਹੋਇਆ ਹੈ। ਸੋ ਇਸ ਵਿਸ਼ੇ ਦੇ ਉੱਤੇ ਆਪਾਂ ਵਿਚਾਰ ਕਰਾਂਗੇ। ਲੇਕਿਨ ਪਹਿਲਾ ਸ਼ੋਅ ਹੈ ਆਪਣਾ, ਸਬਜੈਕਟ ਹੈ ਯੁੱਧ ਨਸ਼ਿਆਂ ਵਿਰੁੱਧ। ਉਹ ਵੀ ਜਿਸ ਤਰ੍ਹਾਂ ਅੱਜ ਜਾਂ ਕੱਲ੍ਹ ਇਹ ਡਿਪਾਰਟਮੈਂਟ ਨੂੰ ਪਤਾ ਹੋਏਗਾ ਕਿ ਇੱਕ AIG ਜਿਹੜਾ ਕਿਸੇ ਟਾਈਮ ਦੇ ਉੱਤੇ STF ਦਾ ਇੰਚਾਰਜ ਹੁੰਦਾ ਸੀ, ਉਹਦਾ ਨਾਂ ਸੀ ਰਿਸ਼ਪਾਲ ਸਿੰਘ, ਉਹ ਅੱਜ ਅਰੈਸਟ ਹੋ ਗਿਆ, ਕਿਉਂਕਿ ਉਹਦੀਆਂ ਸਰਗਰਮੀਆਂ ਜਿਹੜੀਆਂ ਉਹ ਕੋਈ ਬਹੁਤ ਵਧੀਆ ਨਹੀਂ ਸੀ। ਉਹਦੇ ਬਾਰੇ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ, ਲੇਕਿਨ ਉਹਨੇ ਜੋ ਕੁਛ ਵੀ ਕੀਤਾ ਹੋਏਗਾ ਜਾਂ ਕੀਤਾ ਆ, ਉਹ ਕੋਈ ਬਹੁਤ ਵਧੀਆ ਡਿਪਾਰਟਮੈਂਟ ਦੇ ਆਫੀਸਰ ਲਈ ਕੋਈ ਬਹੁਤ ਵਧੀਆ ਗੱਲ ਨਹੀਂ। ਲੇਕਿਨ ਫਿਰ ਵੀ ਜੋ ਕੁਛ ਉਹਨੇ ਕੀਤਾ, ਉਹ ਉਸ ਗੱਲ ਦੀ ਹਾਲ ਦੁਹਾਈ ਤਾਂ ਅਸੀਂ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਪਾਉਂਦੇ ਆ ਰਹੇ ਹਾਂ ਕਿ ਜਿੰਨਾ ਚਿਰ ਪੰਜਾਬ ਪੁਲਿਸ ਦਾ ਡਿਪਾਰਟਮੈਂਟ ਆਪਣੇ ਮਹਿਕਮੇ ਦੇ ਅੰਦਰ ਕਾਲੀਆਂ ਭੇਡਾਂ ਦੀ ਨਿਸ਼ਾਨਦੇਹੀ ਨਹੀਂ ਕਰਦਾ, ਤਦ ਤੱਕ ਪੰਜਾਬ ਵਿੱਚੋਂ ਨਸ਼ਿਆਂ ਦਾ ਜਿਹੜਾ ਤੁਸੀਂ ਖਤਮ ਕਰਨ ਦਾ ਬੀੜਾ ਚੱਕਿਆ ਆ, ਉਹ ਬੀੜਾ ਉਹ ਜਿਹੜਾ ਬੀੜਾ ਤੁਸੀਂ ਚੱਕਿਆ ਆ, ਉਹ ਬੀੜਾ ਖਤਮ ਨਹੀਂ ਹੋ ਸਕਦਾ। ਨਸ਼ਿਆਂ ਦਾ ਦੌਰ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਔਰ ਇਹਦੇ ਲਈ ਸਭ ਤੋਂ ਜਿਹੜੀ ਜ਼ਰੂਰੀ ਲੋੜ ਆ, ਉਹ ਹੈ ਪਹਿਲਾਂ ਪੰਜਾਬ ਪੁਲਿਸ ਦੇ ਵਿੱਚੋਂ ਕਾਲੀਆਂ ਭੇਡਾਂ ਨੂੰ ਖਤਮ ਕੀਤਾ ਜਾਵੇ। ਉਹ ਵੀ ਖਤਮ ਜਿਹੜਾ ਉਹਦਾ ਦਿਖਾਵੇ ਵਜੋਂ ਨਹੀਂ, ਉਹ ਵੀ ਸੰਜੀਦਾ ਤੌਰ ਦੇ ਉੱਤੇ ਖਤਮ ਕੀਤਾ ਜਾਵੇ। ਇਹ ਨਹੀਂ ਕਿ ਫਲਾਣਾ ਮੇਰਾ ਦੁਸ਼ਮਣ ਹੈ ਤੇ ਫਲਾਣਾ ਮੇਰਾ ਦੋਸਤ ਹੈ, ਉਹਨੂੰ ਛੱਡ ਲਿਆ ਜਾਵੇ, ਉਹਤੇ ਐਕਸ਼ਨ ਲਿਆ ਜਾਵੇ, ਏਦਾਂ ਨਹੀਂ। ਜਿਹੜੇ ਸੱਜਣ ਰੀਅਲ ਸੈਂਸ ਦੇ ਵਿੱਚ ਪੰਜਾਬ ਪੁਲਿਸ ਅੰਦਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਕੋਈ ਕਿਸੇ ਤਣ ਪੱਤਣ ਲੱਗਣ ਵਿੱਚ ਸਹਾਈ ਨਹੀਂ ਹੋ ਰਿਹਾ ਜਾਂ ਉਸ ਮਿਸ਼ਨ ਦੇ ਅੱਗੇ ਰੁਕਾਵਟ ਪੈਦਾ ਕਰ ਰਹੇ ਆ, ਤਾਂ ਉਹਨਾਂ ਦੇ ਉੱਪਰ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ ਔਰ ਉਹ ਵੀ ਸਖਤ ਲਹਿਜੇ ਵਿੱਚ ਕਾਰਵਾਈ ਹੋਣੀ ਚਾਹੀਦੀ ਆ। ਜੇ ਅਜੇ ਵੀ ਪੰਜਾਬ ਪੁਲਿਸ ਨੇ ਜਾਂ ਪੰਜਾਬ ਸਰਕਾਰ ਨੇ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ, ਤਾਂ ਉੱਪਰਲੀ ਲੋਲੋ ਬੋਬੋ ਕਰਕੇ ਇਹ ਜਿਹੜਾ ਕੰਮ ਹੈ ਉਹ ਖਤਮ ਕਰ ਲੈਣਾ ਆ, ਤਾਂ ਫਿਰ ਤੁਸੀਂ ਮੇਰੀ ਗੱਲ ਦਾ ਇਤਬਾਰ ਕਰੋ, ਇਹ ਜਿਹੜੀ ਮੁਹਿੰਮ ਤੁਸੀਂ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਆ, ਇਹਦਾ ਖਾਤਮੇ ਹੋਣਾ ਜਿਹੜਾ ਉਹ ਮੁਮਕਿਨ ਹੀ, ਖਤਮ ਹੋਣਾ ਸੱਚਾਈ ਨਹੀਂ, ਨਾਮੁਮਕਿਨ ਵੀ ਹੈ। ਇਹ ਕਦੀ ਜਿਹੜੀ ਮੁਹਿੰਮ ਹੈ ਉਹ ਖਤਮ ਨਹੀਂ ਹੋ ਸਕੇਗੀ। ਖਤਮ ਕਰਨ ਨੂੰ ਤਾਂ ਭਾਵੇਂ ਕੱਲ੍ਹ ਕਰ ਲਓ, ਕੱਲ੍ਹ ਵੀ ਖਤਮ ਹੋ ਸਕਦੀ ਆ। ਅਨਾਉਂਸਮੈਂਟ ਕਰ ਦਿਓ, ਮੀਡੀਆ ਵਾਲਿਆਂ ਨੂੰ ਬੁਲਾ ਲਓ, ਉੱਥੇ ਅਨਾਉਂਸਮੈਂਟ ਕਰ ਦਿਓ ਜੀ ਖਤਮ ਹੋ ਗਈ ਆ, ਪੰਜਾਬ ਵਿੱਚੋਂ ਨਸ਼ਿਆਂ ਦਾ ਸੇਵਨ ਕੋਈ ਨਹੀਂ ਕਰਦਾ। ਅਨਾਉਂਸਮੈਂਟ ਹੀ ਕਰਨੀ ਆ, ਉਹਦਾ ਤਾਂ ਕੋਈ ਗੱਲ ਨਹੀਂ। ਲੇਕਿਨ ਅਮਲੀ ਤੌਰ ਦੇ ਉੱਤੇ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਆ ਕਿ ਪੰਜਾਬ ਦੇ ਵਿੱਚੋਂ ਨਸ਼ੇ ਜਿਹੜੇ ਆ, ਉਹ ਪਿੰਡ ਪੱਧਰ ਦੇ ਉੱਤੇ, ਗਲੀ ਮੁਹੱਲੇ ਦੇ ਪੱਧਰ ਦੇ ਉੱਤੇ ਉਹਨਾਂ ਦਾ ਨਾਮੋ ਨਿਸ਼ਾਨ ਮਿਟ ਚੁੱਕਾ ਆ। ਉਹ ਕਿਸੇ ਵੀ ਪਾਸੇ ਤੋਂ ਇਹ ਨਸ਼ੇ ਜਿਹੜੇ ਆ, ਉਹ ਮਿਲਣੇ ਮੁਸ਼ਕਲ ਹੋ ਚੁੱਕੇ ਆ। ਇਹੋ ਜਦ ਆਪਾਂ ਇਸ ਲੈਵਲ ਤੱਕ ਪਹੁੰਚ ਜਾਵਾਂਗੇ, ਤਦ ਜਾ ਕੇ ਅਸੀਂ ਇਹ ਦਾਅਵਾ ਕਰ ਸਕਦੇ ਹਾਂ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਜਿਹੜਾ ਉਹ ਹੋ ਚੁੱਕਾ ਹੈ। ਲੇਕਿਨ ਜਦ ਤਾਈਂ ਇਹੋ ਜਿਹੀ ਨੌਬਤ ਨਹੀਂ ਆਉਂਦੀ, ਤਦ ਤੱਕ ਅਸੀਂ ਇਹ ਦਾਅਵਾ ਨਹੀਂ ਕਰ ਸਕਦੇ ਕਿ ਪੰਜਾਬ ਵਿੱਚੋਂ ਨਸ਼ਿਆਂ ਦੇ ਇਹ ਜਿਹੜਾ ਸੇਵਨ ਆ, ਉਹ ਖਤਮ ਹੋ ਚੁੱਕਾ ਆ। ਔਰ ਇੱਕ ਦੂਸਰੀ ਗੱਲ ਮੈਂ ਅਕਸਰ ਕਹਿੰਦਾ ਆ ਕਿ ਜਦ ਤੱਕ ਨਸ਼ੇ ਜਿਹੜੇ ਆ ਬਰਾਮਦ ਹੁੰਦੇ ਰਹਿਣਗੇ, ਨਸ਼ਿਆਂ ਦੀ ਸਪਲਾਈ ਇਸੇ ਤਰ੍ਹਾਂ ਆਉਂਦੀ ਰਹੇਗੀ, ਤਦ ਤੱਕ ਜਿਹੜੇ ਆ ਨਸ਼ਿਆਂ ਦੇ ਖਤਮ ਕਰਨ ਦਾ ਸੁਪਨਾ ਲੈਣਾ ਜਿਹੜਾ ਉਹ ਵੀ ਸੁਪਨਾ ਹੀ ਬਣ ਕੇ ਰਹਿ ਜਾਊਗਾ, ਉਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੋਵੇਗੀ। ਕਿਉਂਕਿ ਇਹ ਜਿਹੜਾ ਇਲੀਗਲ ਡਰੱਗਸ ਆ, ਜਦੋਂ ਪੰਜਾਬ ਪੁਲਿਸ ਉਹਨੂੰ ਫੜਦੀ ਆ, ਤਾਂ ਇਹਦਾ ਮਤਲਬ ਆ ਉਹ ਡਰੱਗਸ ਕਿਤੇ ਨਾ ਕਿਤੇ ਜਾ ਕੇ ਪਹੁੰਚਣਾ ਹੀ ਆ। ਉਹ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਲੋਕਾਂ ਦਾ ਸਫ਼ਰ ਪੰਜਾਬ ਤੱਕ ਹੀ ਹੁੰਦਾ ਆ, ਇਸ ਤੋਂ ਵੱਡਾ ਸਫ਼ਰ ਇਹ ਕਰਨਾ ਨਹੀਂ ਚਾਹੁੰਦੇ, ਕਿਉਂਕਿ ਇਹਨਾਂ ਨੂੰ ਇਸ ਗੱਲ ਦਾ ਡਰ ਹੁੰਦਾ ਆ ਕਿ ਕਿਤੇ ਨਾ ਕਿਤੇ ਜਾ ਕੇ ਅਸੀਂ ਫੜੇ ਜਾਵਾਂਗੇ ਔਰ ਸਾਡਾ ਸਾਰਾ ਮਾਮਲਾ ਜਿਹੜਾ ਉਹ ਠੱਪ ਹੋ ਜਾਊਗਾ। ਸੋ ਇਸ ਕਰਕੇ ਜਦ ਤੱਕ ਇਹ ਸਪਲਾਈ ਜਿਹੜੀ ਆ ਉਹ ਰਸਤੇ ਵਿੱਚ ਫੜ ਲਈ ਜਾਂਦੀ ਆ, ਤਾਂ ਇਹਦਾ ਮਤਲਬ ਇਹ ਸਮਝਿਆ ਜਾਵੇ ਕਿ ਪੰਜਾਬ ਵਿੱਚੋਂ ਨਸ਼ਿਆਂ ਦੇ ਖਾਤਮੇ ਵਾਲੀ ਗੱਲ ਜਿਹੜੀ ਆ ਉਹ ਅਜੇ ਜਿਉਂ ਦੀ ਤਿਉਂ ਕਾਇਮ ਹੈ ਔਰ ਉਹਨੂੰ ਅਜੇ ਤੱਕ ਖਤਮ ਕਰਨ ਦੀ ਗੱਲ ਜਿਹੜੀ ਆ ਉਹ ਨੇੜੇ ਤੇੜੇ ਵੀ ਨਹੀਂ ਪਹੁੰਚ ਸਕੀ। ਹੁਣ ਜਿਹੜੀ ਆਪਾਂ ਦੂਸਰੀ ਗੱਲ ਕਰਨ ਜਾ ਰਹੇ ਹਾਂ ਇਸ ਵਿਸ਼ਾ ਵੱਲ, 2024 ਦੇ ਵਿੱਚ ਪੰਜਾਬ ਪੁਲਿਸ ਨੇ ਕੁੱਲ ਨਸ਼ਾ ਜਿਹੜੇ ਤਸਕਰ ਆ ਜਾਂ ਸਪਲਾਇਰ ਆ, ਉਹ 9935 ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ ਪੂਰੇ ਸਾਲ ਦੇ ਵਿੱਚ। ਹੁਣ ਦੱਸੋ, ਇਹ ਕੋਈ ਥੋੜ੍ਹੇ ਲੋਕ ਨਹੀਂ, 9935, ਇਹਨਾਂ ਨੂੰ 365 ਤੇ ਡਿਵਾਈਡ ਕਰ ਲਓ, ਕਿੰਨੇ ਲੋਕ ਆਉਂਦੇ ਆ ਰੋਜ਼ ਦੇ। ਔਰ ਵੱਡੀਆਂ ਮੱਛੀਆਂ ਨੂੰ ਵੀ ਉਸ ਸਾਲ ਅਰੈਸਟ ਕੀਤਾ ਸੀ, ਉਹਨਾਂ ਦੀ ਗਿਣਤੀ 210 ਸੀ। ਔਰ ਜਿੰਨੀਆਂ FIR ਸਾਲ ਦੇ ਵਿੱਚ ਦਰਜ ਕੀਤੀਆਂ ਗਈਆਂ, ਔਰ ਉਹ ਸਨ 22,255। ਔਰ ਇਹ ਜਿਹੜੀਆਂ ਕੁੱਲ ਵਪਾਰਕ ਮਾਤਰਾ ਜਿਹੜੀ ਆ FIR ਦੇ ਵਿੱਚ ਦਰਜ ਹੋਈ, ਔਰ ਉਹ 1213 ਸੀ। ਜਾਇਦਾਦਾਂ ਜਿਹੜੀਆਂ ਜ਼ਬਤ ਕੀਤੀਆਂ ਗਈਆਂ, ਉਹ 335 ਕਰੋੜ ਰੁਪਏ ਦੀਆਂ। ਕੁੱਲ ਜਿਹੜੀਆਂ ਜਾਇਦਾਦਾਂ ਜ਼ਬਤ ਹੋਈਆਂ, ਉਹ 531 ਜਾਇਦਾਦਾਂ ਸਨ। ਔਰ ਕੁੱਲ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ, ਉਹ 1099 ਕਿਲੋਗ੍ਰਾਮ। ਬੱਲੇ, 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 ਬਹੁਤ ਕਿਲੋਗ੍ਰਾਮ ਜਿਹੜੀ ਆ, ਇਹ ਤਾਂ ਸਾਰੇ ਪੰਜਾਬ ਨੂੰ ਇੰਨੀ ਵੰਡ ਦਿੱਤੀ ਜਾਵੇ ਤੇ ਸਾਰਾ ਪੰਜਾਬ ਹੀ ਸਵੇਰ ਨੂੰ ਸ਼ਰਾਬੀ ਹੋ ਕੇ ਇੱਕ ਦੂਜੇ ਦੇ ਉੱਤੇ ਉਹ ਕੁੱਲ ਭੁੱਕੀ ਦਾ ਛਿਲਕਾ ਜਿਹੜਾ ਉਹ ਬਰਾਮਦ ਹੋਇਆ ਜੀ 414 ਕੁਇੰਟਲ ਔਰ ਫਾਰਮਾ ਓਵਰਡੋਜ਼ ਦੀਆਂ ਕੁੱਲ ਗੋਲੀਆਂ ਜਿਹੜੀਆਂ ਆ 2.94 ਕਰੋੜ ਬਰਾਮਦ ਕੀਤੀਆਂ ਗਈਆਂ। ਕੁੱਲ ਜਿਹੜਾ ਨਸ਼ੀਲੇ ਪਦਾਰਥਾਂ ਦੀ ਜਿਹੜੀ ਗਿਣਤੀ ਆ, ਉਹ 14.73 ਕਰੋੜ ਰੁਪਏ ਦੀ ਸੀ। ਨਸ਼ੀਲੇ ਪਦਾਰਥਾਂ ਦੇ ਖਪਤਕਾਰਾਂ ਨੇ NDPS act ਦੀ ਧਾਰਾ 64A ਤਹਿਤ ਮੁੜ ਵਸੇਬੇ ਦੀ ਚੋਣ ਕੀਤੀ, ਉਹਨਾਂ ਦੀ ਗਿਣਤੀ ਜਿਹੜੀ ਆ 71 ਦੱਸੀ ਗਈ ਹੈ। ਔਰ ਕੁੱਲ ਜਿਹੜੇ ਆ ਗੈਂਗਸਟਰ ਆ ਤੇ ਅਪਰਾਧੀ ਕਿਸਮ ਦੇ ਆ, ਉਹਨਾਂ ਦੀ ਗਿਣਤੀ ਜਿਹੜੀ ਆ 559 ਦੱਸੀ ਗਈ ਹੈ। ਇਸੇ ਤਰ੍ਹਾਂ ਮੈਂ ਥੋੜ੍ਹਾ ਜਿਹਾ ਜਲਦੀ ਜਲਦੀ ਦੱਸ ਦਿੰਦਾ ਤੁਹਾਨੂੰ। ਉਹ ਗੈਂਗਸਟਰ ਅਪਰਾਧੀ ਜ਼ਖਮੀ ਜਿਹੜੇ ਹੋਏ ਆ, ਉਹਨਾਂ ਦੀ ਗਿਣਤੀ 50 ਦੱਸੀ ਗਈ ਆ। ਔਰ ਪੁਲਿਸ ਕਰਮਚਾਰੀ ਜਿਹੜਾ ਆ, ਉਹ ਇੱਕ ਜਿਹੜਾ ਉਹ ਮਾਰਿਆ ਗਿਆ। ਔਰ ਪੁਲਿਸ ਜਿਹੜੇ ਜ਼ਖਮੀ ਹੋਏ ਆ ਉਸ ਸਾਲ, ਉਹਨਾਂ ਦੀ ਗਿਣਤੀ 9 ਸੀ। ਹਥਿਆਰ ਜਿਹੜੇ ਬਰਾਮਦ ਕੀਤੇ ਗਏ, ਉਸ ਦੀ ਗਿਣਤੀ 9, ਉਹਦੀ ਗਿਣਤੀ ਵੀ 9 ਸੀ। ਹਥਿਆਰ ਬਰਾਮਦ ਜਿਹੜੇ ਹੋਏ ਆ, ਉਹ 482 ਹੋਏ ਆ। ਗੈਂਗਸਟਰਾਂ ਕੋਲੋਂ ਹੈਰੋਇਨ ਜਿਹੜੀ ਬਰਾਮਦ ਹੋਈ ਆ, ਉਹ 7 ਕਿਲੋ ਹੋਈ ਆ। ਤੇ ਜਿਹੜੀਆਂ ਗੱਡੀਆਂ ਬਰਾਮਦ ਹੋਈਆਂ 102, ਤੇ ਅੱਤਵਾਦੀ ਦੀ ਕਾਰਵਾਈ ਜਿਨ੍ਹਾਂ ਉੱਪਰ ਕੀਤੀ ਗਈ ਆ, ਉਹ 12 ਲੋਕਾਂ ਦੇ ਉੱਪਰ ਕਾਰਵਾਈ ਜਿਹੜੀ ਆ, ਉਹ ਕੀਤੀ ਗਈ ਆ। ਔਰ ਅੱਤਵਾਦ ਜਿਹੜੇ ਗ੍ਰਿਫਤਾਰ ਕੀਤੇ ਗਏ ਅੱਤਵਾਦੀ, ਉਹਨਾਂ ਦੀ ਗਿਣਤੀ 66, ਤੇ ਕੁੱਲ ਰਾਈਫਲਾਂ ਜਿਹੜੀਆਂ ਬਰਾਮਦ ਹੋਈਆਂ ਉਹ ਦੋ, ਤੇ ਕੁੱਲ ਜਿਹੜੀ ਆ ਟਿਫਨ IED ਬਰਾਮਦ ਹੋਈਆਂ ਉਹ ਦੋ। ਸੋ ਇਸੇ ਤਰ੍ਹਾਂ ਦੂਜਾ ਇਹ ਲੰਮੀਆਂ ਚੌੜੀਆਂ ਲਿਸਟਾਂ ਆ। ਇਹ ਇੰਨਾ ਜਿਹੜਾ ਮਟੀਰੀਅਲ 84 ਦੇ ਵਿੱਚ ਬਰਾਮਦ ਕੀਤਾ, ਤਾਂ ਇਹਦਾ ਮਤਲਬ ਤਾਂ ਇਹੋ ਹੀ ਸਾਡੀ ਸਮਝ ਵਿੱਚ ਆਉਂਦਾ ਆ ਕਿ ਅਜੇ ਤੱਕ ਪੰਜਾਬ ਵਿੱਚ ਨਸ਼ਾ ਖਤਮ ਹੋ ਜਾਣ ਦੀ ਗੱਲ ਜਿਹੜੀ ਆ, ਉਹ ਨਹੀਂ ਕਹੀ ਜਾ ਸਕਦੀ। ਨਸ਼ਾ ਉਸੇ ਹੀ ਹਾਲਤ ਵਿੱਚ ਖਤਮ ਕਰਨ ਦੀ ਕਹਾਣੀ ਜਿਹੜੀ ਆ, ਆਪਾਂ ਕਹਿ ਸਕਦੇ ਹਾਂ, ਜਦ ਤੱਕ ਇਹ ਸਾਰੀਆਂ ਗੱਲਾਂ ਵੀ ਖਤਮ ਨਹੀਂ ਹੋ ਜਾਂਦੀਆਂ, ਕਿਉਂਕਿ ਜਦ ਤੱਕ ਅਸੀਂ ਨਸ਼ਿਆਂ ਦੀ ਸਪਲਾਈ ਨੂੰ ਫੜਨ ਦਾ ਦਾਅਵਾ ਕਰਦੇ ਰਹਾਂਗੇ, ਨਸ਼ਿਆਂ ਦੀ ਸਪਲਾਈ ਆਉਣ ਨੂੰ ਦਾਅਵਾ ਕਰਦੇ ਰਹਾਂਗੇ, ਤਦ ਤੱਕ ਅਸੀਂ ਨਸ਼ਿਆਂ ਨੂੰ ਠੱਲ੍ਹ ਪਾਉਣ ਜਾਂ ਰੋਕਣ ਦਾ ਦਾਅਵਾ ਨਹੀਂ ਕਰ ਸਕਦੇ। ਸੋ ਹੁਣ ਆਉਂਦੇ ਹਾਂ ਆਪਾਂ ਹੜ੍ਹ ਪੀੜਤਾਂ ਦੀ ਜਿਹੜੀ ਅਪਡੇਟਸ ਆ ਉਹਦੇ ਬਾਰੇ। ਉਹ ਕੁੱਲ ਜਿਹੜੀ ਹੜ੍ਹ ਪੀੜਤਾਂ ਦੀ ਮਾਰ ਹੋਈ ਆ, ਉਹਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਕਿ ਇਸ ਹੜ੍ਹਾਂ ਦੇ ਨਾਲ ਜਿੰਨੇ ਲੋਕ ਪ੍ਰਭਾਵਿਤ ਹੋਏ ਆ, ਉਹ 1655 ਪਿੰਡਾਂ ਨੂੰ ਇਹਨਾਂ ਹੜ੍ਹਾਂ ਨੇ ਪ੍ਰਭਾਵਿਤ ਕੀਤਾ ਸੀ ਔਰ 54 ਲੋਕਾਂ ਦੇ ਮਾਰੇ ਜਾਣ ਦੀ ਮਨਹੂਸ ਖਬਰ ਜਿਹੜੀ ਆ ਸਾਡੇ ਕੰਨਾਂ ਵਿੱਚ ਪਈ ਸੀ। ਔਰ ਸਰਕਾਰੀ ਤੇ ਗੈਰ ਸਰਕਾਰੀ ਏਜੰਸੀਆਂ ਨੇ ਜਾਂ ਸੰਸਥਾਵਾਂ ਨੇ ਹੜ੍ਹ ਪੀੜਤਾਂ ਦੀ ਜਿਹੜੀ ਸਹਾਇਤਾ ਕੀਤੀ ਸੀ, ਉਹ ਬੜੀ ਅੱਗੇ ਹੋ ਕੇ ਸਭ ਨੇ ਕੀਤੀ। ਔਰ ਜੁਨਾਈ ਜਿਹੜੇ ਇਸ ਸਹਾਇਤਾ ਕਰਨ ਦੇ ਕੰਮ ਵਿੱਚ ਜਿਹੜੀਆਂ NGO ਅੱਗੇ ਹੋ ਕੇ ਕੰਮ ਕਰਦੀਆਂ ਰਹੀਆਂ, ਉਹਨਾਂ ਵਿੱਚ ਯੂਨਾਈਟਿਡ ਸਿੱਖਸ, ਜਿਨ੍ਹਾਂ ਨੇ 19 ਅਗਸਤ ਤੋਂ 25 ਅਗਸਤ ਤੱਕ 2000 ਤੋਂ ਵੱਧ ਲੋਕਾਂ ਨੂੰ ਬਚਾਇਆ ਤੇ 8000 ਤੋਂ ਵੱਧ ਮਰੀਜ਼ਾਂ ਦਾ ਇਲਾਜ ਜਿਹੜਾ ਉੱਥੇ ਕੀਤਾ। ਇੱਦਾਂ ਖਾਲਸਾ ਏਡ ਨੇ ਬੜੇ ਅੱਗੇ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਵੀ ਕੀਤੀ, ਉਹਨਾਂ ਨੂੰ ਲੋੜ ਅਨੁਸਾਰ ਸਮਾਨ ਵੀ ਵੰਡਿਆ, ਉਹਨਾਂ ਨੂੰ ਲੋੜ ਅਨੁਸਾਰ ਪੈਸੇ ਧੇਲੇ ਦੀ ਵੀ ਮਦਦ ਕੀਤੀ। ਔਰ ਤੀਸਰੀ ਸੰਸਥਾ ਜਿਹੜੀ ਸੀ ਉੱਥੇ ਰਾਊਂਡ ਗਲਾਸ ਫਾਊਂਡੇਸ਼ਨ, ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ, ਲੋਕਾਂ ਦੀ ਸੇਵਾ ਕੀਤੀ, ਦਿਨ ਰਾਤ ਇੱਕ ਕਰਕੇ ਉਹ ਡਟੇ ਰਹੇ। ਸਾਡਾ ਮਨੋਰਥ ਇੱਥੇ ਇਹਨਾਂ ਦਾ ਜ਼ਿਕਰ ਕਰਨ ਦਾ ਇਹੋ ਹੀ ਹੈ, ਜੇ ਉਹਨਾਂ ਨੇ ਇੰਨੀ ਸੀਰੀਅਸ ਹੋ ਕੇ ਲੋਕਾਂ ਦੀ ਸੇਵਾ ਕੀਤੀ ਹੈ ਤਾਂ ਉਹਨਾਂ ਨੂੰ ਵੀ ਮਾਣ ਸਤਿਕਾਰ ਦੇਣਾ ਬਣਦਾ ਆ। ਸੋ ਅਸੀਂ ਅੱਜ ਦੇ ਇਹ ਸ਼ੋਅ ਵਿੱਚ ਉਹਨਾਂ ਸਾਰੀਆਂ ਸੰਸਥਾਵਾਂ ਦਾ ਇੱਜ਼ਤ ਮਾਣ ਕਰਦੇ ਹਾਂ, ਜਿਨ੍ਹਾਂ ਸੰਸਥਾਵਾਂ ਨੇ ਅੱਗੇ ਹੋ ਕੇ ਹੜ੍ਹ ਪੀੜਤਾਂ ਦੀ ਦੁੱਖ ਦੀ ਘੜੀ ਵਿੱਚ ਸ਼ਾਮਲ ਹੋ ਕੇ ਉਹਨਾਂ ਦੀ ਸੇਵਾ ਸੰਭਾਲ ਜਿਹੜੀ ਆ ਉਹ ਕੀਤੀ ਸੀ। ਔਰ ਇਸ ਤੋਂ ਇਲਾਵਾ ਕਿਸਾਨ ਯੂਨੀਅਨਾਂ ਵੀ ਬਹੁਤ ਸਾਰੀਆਂ ਇਕੱਠੇ ਹੋ ਕੇ ਵੀ ਔਰ ਆਪੋ ਆਪਣੇ ਤੌਰ ਦੇ ਉੱਤੇ ਵੀ ਉਹ ਰਾਸ਼ਨ ਪਾਣੀ, ਹੋਰ ਸਮੱਗਰੀ ਲੈ ਕੇ, ਪਸ਼ੂਆਂ ਦਾ ਚਾਰਾ ਲੈ ਕੇ ਉੱਥੇ ਪਹੁੰਚੀਆਂ ਸਨ ਔਰ ਉਹਨਾਂ ਨੇ ਵੀ ਬਹੁਤ ਜਿਹੜਾ ਉੱਥੇ ਸੇਵਾ ਜਿਹੜੀ ਆ ਉਹ ਕੀਤੀ ਜੀ। ਔਰ ਇਹੋ ਹੀ ਹਾਲ ਜਿਹੜਾ ਪਾਕਿਸਤਾਨੀ ਪੰਜਾਬ ਦਾ ਸੀ ਔਰ ਪਾਕਿਸਤਾਨੀ ਪੰਜਾਬ ਦੇ ਵਿੱਚ 1400 ਪਿੰਡ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸਨ ਔਰ 1.2 ਮਿਲੀਅਨ ਲੋਕ ਜਿਹੜੇ ਆ ਉੱਥੇ ਬੇਘਰ ਹੋਏ ਆ, ਜਿਨ੍ਹਾਂ ਦੇ ਕੋਲ ਇਸ ਵੇਲੇ ਤੱਕ ਵੀ ਜਿਹੜਾ ਰਹਿਣ ਸਹਿਣ ਤੇ ਖਾਣ ਪੀਣ ਦੇ ਲਈ ਕੋਈ ਪ੍ਰਬੰਧ ਨਹੀਂ। ਔਰ ਜਿਹੜੇ ਮੁੱਖ ਮੰਤਰੀ ਆ ਪੰਜਾਬ ਦੇ ਮੈਡਮ ਮਰੀਅਮ ਨਵਾਜ਼, ਉਹਨਾਂ ਨੇ ਬੜਾ ਕੰਮ ਕੀਤਾ ਆ, ਲੋਕਾਂ ਦੀ ਸਾਰ ਲਈ ਆ ਔਰ 27 ਅਕਤੂਬਰ 2025 ਤੱਕ ਉਹਨਾਂ ਨੇ 1.5 ਬਿਲੀਅਨ ਰੁਪਈਏ ਵੰਡੇ ਆ। 50,000 ਤੋਂ ਵੱਧ ਪੰਜਾਬ ਹੜ੍ਹ ਰਿਕਵਰੀ ਕਾਰਡ ਜਿਹੜੇ ਆ, ਉਹਨਾਂ ਨੇ ਪ੍ਰਭਾਵਿਤ ਲੋਕਾਂ ਨੂੰ ਦਿੱਤੇ ਆ ਔਰ ਤਬਾਹ ਹੋਏ ਘਰਾਂ ਵਾਲੇ ਪਰਿਵਾਰ ਲਈ ਜਿਹੜਾ ਕੰਪਨਸੇਸ਼ਨ ਹੈ, ਉਹ ਵਧਾ ਕੇ 5000 ਰੁਪਏ ਤੱਕ ਕਰ ਦਿੱਤਾ ਗਿਆ ਆ। ਤੋ ਉਹ ਇਸ ਕਰਕੇ ਹਰ ਇੱਕ ਜਿਹੜੀ ਸੰਸਥਾ ਆ, ਉਹਨਾਂ ਨੇ ਆਪਣਾ ਸਭ ਕੁਝ ਦਾਅ ਤੇ ਲਾ ਕੇ ਇਸ ਮਹਾਯੱਗ ਦੇ ਵਿੱਚ ਆਪਣਾ ਜਿਹੜਾ ਹਿੱਸਾ ਉਹ ਪਾਇਆ ਆ। ਔਰ ਇਸ ਤੋਂ ਉਪਰੰਤ ਵੀ ਹੋਰ ਇੰਟਰਨੈਸ਼ਨਲ ਪੱਧਰ ਦੀਆਂ ਸੰਸਥਾਵਾਂ, ਜਿਨ੍ਹਾਂ ਵਿੱਚ ਯੂਨੀਸੇਫ ਔਰ UNDF ਔਰ MSF, ਇਹੋ ਜਿਹੀਆਂ ਸੰਸਥਾਵਾਂ ਨੇ ਪੈਸੇ ਨਾਲ ਵੀ ਔਰ ਸਮੱਗਰੀ ਦੇ ਨਾਲ ਵੀ ਲੋਕਾਂ ਦੀਆਂ ਸੇਵਾਵਾਂ ਦੇ ਵਿੱਚ ਬਹੁਤ ਵਧੀਆ ਯੋਗਦਾਨ ਪਾਇਆ ਆ। ਲੋਕ ਅਜੇ ਤੱਕ ਵੀ ਇਹੋ ਜਿਹੀਆਂ ਸੰਸਥਾਵਾਂ ਨੂੰ ਬੜੇ ਪਿਆਰ ਦੇ ਨਾਲ ਜਿਹੜਾ ਉਹ ਯਾਦ ਕਰ ਰਹੀਆਂ ਆ ਔਰ ਇਸੇ ਕਰਕੇ ਯਾਦ ਕਰ ਰਹੀਆਂ ਆ ਕਿ ਉਹਨਾਂ ਨੇ ਜਿਹੜੇ ਪਰਿਵਾਰ ਘਰੋਂ ਬਾਹਰੋਂ ਬਿਲਕੁਲ ਖਾਲੀ ਹੋ ਗਏ ਸਨ, ਉਹਨਾਂ ਪਰਿਵਾਰਾਂ ਦੇ ਮੁੜ ਵਸੇਬੇ ਦੇ ਲਈ ਔਰ ਉਹਨਾਂ ਨੂੰ ਮੁੜ ਲੀਹਾਂ ਤੇ ਲਿਆਉਣ ਦੇ ਲਈ ਆਪਣੇ ਯਤਨ ਪੂਰੇ ਸੰਜੀਦਾ ਤੌਰ ਤੇ ਕੀਤੇ। ਔਰ ਇਹ ਜਿਹੜਾ ਉਹਨਾਂ ਨੇ ਉਦਮ ਕੀਤਾ, ਸ਼ਾਇਦ ਹੀ ਪੰਜਾਬ ਤੇ ਪੰਜਾਬ ਦੇ ਲੋਕ ਕਦੀ ਭੁਲਾ ਸਕਣਗੇ। ਸੋ ਇੱਕ ਦਫਾ ਫੇਰ ਅਸੀਂ ਇਹ ਜਿਹੜੀਆਂ ਸੰਸਥਾਵਾਂ ਆ ਔਰ ਜਿਨ੍ਹਾਂ ਵਿੱਚ ਪੰਜਾਬ ਸਰਕਾਰ ਵੀ ਸ਼ਾਮਲ ਹੈ, ਇਹਨਾਂ ਨੇ ਵੱਧ ਚੜ੍ਹ ਕੇ ਜੋ ਸੇਵਾ ਹੜ੍ਹ ਪੀੜਤਾਂ ਦੀ ਕੀਤੀ ਆ, ਉਹਦੇ ਲਈ ਅਸੀਂ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦੇ ਹਾਂ। ਅਗਲਾ ਜਿਹੜਾ ਟੌਪਿਕ ਹੈ, ਉਹ ਬੜਾ ਸੰਜੀਦਾ ਕਿਸਮ ਦਾ ਟੌਪਿਕ ਹੈ। ਉਹ ਸਾਡੇ ਨਾਲ ਵੀ ਸੰਬੰਧਿਤ ਹੈ, ਕਿਉਂਕਿ ਅਸੀਂ ਜਦੋਂ ਵੀ ਪੰਜਾਬ ਜਾਂਦੇ ਹਾਂ, ਉਹ ਸਾਡੀ ਇੱਕੋ ਇੱਕ ਉੱਥੇ ਸਮੱਸਿਆ ਹੁੰਦੀ ਹੈ, ਉਹ ਸਮੱਸਿਆ ਲਾਅ ਐਂਡ ਆਰਡਰ ਦੀ ਸਮੱਸਿਆ ਹੁੰਦੀ ਹੈ। ਉਹ ਕਿਉਂਕਿ ਇੱਥੇ ਜੇਕਰ ਪੰਜਾਬ ਦੇ ਵਿੱਚ ਇੱਕ ਗੋਲੀ ਚੱਲਦੀ ਆ, ਤਾਂ ਇੱਥੇ 10 ਗੋਲੀਆਂ ਦਾ ਪ੍ਰਚਾਰ ਹੋ ਜਾਂਦਾ। ਔਰ ਜੇਕਰ ਉੱਥੇ ਇੱਕ NRI ਦੀ ਮੌਤ ਹੁੰਦੀ ਆ, ਇੱਥੇ ਦੋ NRI ਦਾ ਬਾਰੇ ਦੱਸਿਆ ਜਾਂਦਾ ਆ। ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਦਾ ਜਿਹੜਾ ਸ਼ਾਂਤੀਪੂਰਵਕ ਵਾਤਾਵਰਣ ਸੀ ਪਹਿਲਾਂ, ਉਹ ਇੰਨਾ ਗੰਧਲਾ ਹੋ ਚੁੱਕਾ ਆ ਅੱਜ ਕਿ ਕਿਸੇ ਦਾ ਵੀ ਘਰੋਂ ਬਾਹਰ ਨਿਕਲਣਾ ਜਿਹੜਾ ਬੜਾ ਮੁਸ਼ਕਲ ਹੋ ਗਿਆ। ਰਾਤ ਨੂੰ ਲੋਕ ਡਰਦੇ ਮਾਰੇ ਆਪਣੇ ਘਰਾਂ ਤੋਂ ਬਾਹਰ ਨਿਕਲਣ ਨੂੰ ਤਿਆਰ ਨਹੀਂ। ਹਰ ਦੂਜੇ ਤੀਜੇ ਦਿਨ ਕੋਈ ਨਾ ਕੋਈ ਵਿਅਕਤੀ ਕਿਸੇ ਨਾ ਕਿਸੇ ਕੋਨੇ ਵਿੱਚ ਮਾਰਿਆ ਜਾ ਰਿਹਾ ਆ ਔਰ ਇੱਕ ਦੂਜੇ ਤੇ ਹਮਲੇ ਹੋਣੇ, ਇਹ ਇੱਕ ਗੱਲ ਜਿਹੜੀ ਆ ਉਹ ਆਮ ਜਿਹੀ ਬਣ ਗਈ ਆ। ਔਰ ਪਤਾ ਨਹੀਂ ਸਾਡਾ ਪੰਜਾਬ ਪੁਲਿਸ ਦੇ ਲੋਕ ਕਿੱਥੇ ਰਹਿੰਦੇ ਆ ਜਾਂ ਕਿੱਥੇ ਨਹੀਂ ਰਹਿੰਦੇ। ਜੇ ਉਹ ਆਉਂਦੇ ਵੀ ਆ ਤੇ ਉਹ ਦੇਰ ਦੇ ਨਾਲ ਪਹੁੰਚਦੇ ਆ। ਅਕਸਰ ਰੋਜ਼ ਅਸੀਂ ਵੀਡੀਓਜ਼ ਦੇਖਦੇ ਹਾਂ, ਸੁਣਦੇ ਹਾਂ, ਉਹਨਾਂ ਦਾ ਜਿਹੜਾ ਡਿਊਟੀ ਕਰਨ ਦਾ ਤਰੀਕਾ ਆ ਉਹ ਬਿਲਕੁਲ ਸਹੀ ਨਹੀਂ, ਜਾਂ ਉਹਨਾਂ ਕੋਲ ਸਾਧਨ ਨਹੀਂ ਕਿ ਉਹ ਟਾਈਮ ਸਿਰ ਘਟਨਾ ਵਾਲੀ ਥਾਂ ਦੇ ਉੱਤੇ ਉਹ ਪਹੁੰਚ ਸਕਣ। ਸਾਡੀ ਗੁਜ਼ਾਰਿਸ਼ ਹੈ ਪੰਜਾਬ ਦੇ DGP ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਉਹ law and order the situation ਨੂੰ ਠੀਕ ਤਰ੍ਹਾਂ ਕਰਨ, ਤਾਂ ਕਿ ਪੰਜਾਬ ਦੇ ਲੋਕ ਡਰ ਤੇ ਭੈ ਦੇ ਵਾਤਾਵਰਣ ਵਿੱਚੋਂ ਬਾਹਰ ਨਿਕਲ ਸਕਣ। Thank you very much.